ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਟਾਈਮ ਸਵੇਰ ਦੇ ਸਾਢੇ ਦਸ ਹੋ ਗਏ ਨੇ ਤੇ ਅੱਜ ਜਿਹੜਾ ਆਪਣਾ ਪ੍ਰੋਗਰਾਮ ਹੈ ਅੱਜ ਦੇ ਦਿਨ ਦਾ, ਉਹ ਆਪਾਂ ਜਾਣਾ ਹੈ ਸਭ ਤੋਂ ਪਹਿਲਾਂ ਰੋਮ ਸੈਂਟਰ ਵੱਲ ਨੂੰ। ਉੱਥੋਂ ਜਾ ਕੇ ਲੈ ਕੇ ਆਉਣੀ ਆਪਣੇ ਆਪਣੀ ਸ਼ੌਪ ਵਾਸਤੇ ਬੀਰਾਂ, ਕੋਕੋ ਕੋਲੇ, ਲਤੀਨੇ। ਲਤੀਨੇ ਕਹਿ ਦਿੰਦੇ ਇੱਥੇ ਇਟਲੀ ਦੇ ਵਿੱਚ, ਜਿੱਦਾਂ ਆਪਣੇ ਟੀਨ ਹੁੰਦੇ ਕੋਲੇ ਦੇ ਨਾ, ਉਹਨੂੰ ਲਤੀਨਾ ਕਹਿ ਦਿੰਦੇ ਆ। ਉਹ ਆਪਾਂ ਲੈ ਕੇ ਆਉਣੇ ਨੇ। ਹੋਰ ਵੀ ਕਾਫੀ ਸਾਰਾ ਸਮਾਨ ਆਪਣਾ ਪੀਣ ਦੇ ਲਈ ਜਿਹੜਾ ਦੁਕਾਨ 'ਤੇ ਵਰਤਿਆ ਜਾਂਦਾ, ਉਹ ਸਾਰਾ ਆਪਾਂ ਲੈ ਕੇ ਆਉਣਾ। ਤੇ ਮੈਂ ਜਾਊਂਗਾ, ਨਾਲ ਮੇਰੇ ਦਵਿੰਦਰ ਸਿੰਘ ਜਾਊਗਾ ਤੇ ਨਾਲੇ ਘੜੀ ਘੁੰਮ ਫਿਰ ਕੇ ਆਵਾਂਗੇ। ਤੇ ਕੰਮ ਕਾਰ ਆਪਾਂ ਆਲਰੇਡੀ ਸਾਰਾ ਆਪਣਾ ਨਿਬੇੜਤਾ ਹਿੰਮਤ ਮਾਰ ਕੇ, ਕਿਉਂਕਿ ਸੁਬਾਹ ਉੱਠ ਕੇ ਆਪਣੇ ਕੰਮ ਕਾਰ ਸ਼ੌਪ ਦੇ ਨਿਬੇੜਨ ਤੋਂ ਬਾਅਦ ਇਹ ਆਪਣਾ ਸਬੱਬ ਬਣਦਾ ਹੈ ਜਾ ਕੇ ਸ਼ੋਪਿੰਗ ਕਰਨ ਦਾ, ਸਮਾਨ ਲੈਣ ਦਾ, ਘੁੰਮਣ ਦਾ, ਫਿਰਨ ਦਾ। ਪਰ ਸੁਬਾਹ ਉੱਠ ਕੇ ਸਭ ਤੋਂ ਪਹਿਲਾਂ ਆਪਣਾ ਕੰਮ ਕਾਰ ਉਹ ਆਪਾਂ ਆਲਰੇਡੀ ਆਪਣਾ ਖਤਮ ਕਰ ਚੁੱਕੇ ਹਾਂ। ਤੇ ਤੁਸੀਂ ਇੱਧਰ ਮਿਲੋ ਮੇਰੇ ਮਾਤਾ ਜੀ ਨੂੰ। ਇਹ ਸੁਬਾਹ ਉੱਠ ਕੇ ਸਿਰ ਨਹਾ ਕੇ ਪਾਠ ਪੂਜਾ ਕਰਕੇ ਤੇ ਆਪਣਾ ਬਾਹਰ ਆ ਕੇ ਤਰਾਸੋ ਦੇ ਉੱਪਰ ਬੈਠ ਕੇ, ਤੇ ਬਾਹਰ ਆਪਣਾ ਰੋਡ ਚੱਲਦਾ ਸਾਹਮਣੇ ਦੇਖੋ ਇੱਧਰੋਂ, ਤੇ ਗੱਡੀਆਂ ਆਈ ਜਾਂਦੀਆਂ ਜਾਈ ਜਾਂਦੀਆਂ, ਬਸ ਆਪਣਾ ਬੰਦਾ ਦੇਖਦਾ, ਟਾਈਮ ਬਹੁਤ ਵਧੀਆ ਪਾਸ ਹੁੰਦਾ ਸਾਡੀ ਤਰਾਸੋ 'ਤੇ ਬਹਿ ਕੇ ਉਰੇ। ਜਿਹੜੇ ਮਤਲਬ ਇਟਲੀ ਵਿੱਚ ਨਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਜਿਹੜੇ ਘਰ ਅਪਾਰਟਮੈਂਟੋ ਦੇ ਵਿੱਚ ਹੈ, ਜਿਹਨਾਂ 'ਚ ਕੋਈ ਬਾਲਕੋਨੀ ਨਹੀਂ ਹੈਗੀ, ਬਾਹਰ ਦੇਖਣ ਨੂੰ ਨਹੀਂ ਹੈਗਾ, ਉੱਥੇ ਬਜ਼ੁਰਗਾਂ ਵਾਸਤੇ ਥੋੜ੍ਹਾ ਔਖਾ ਹੋ ਜਾਂਦਾ, ਕਿਉਂਕਿ ਜਿਹੜੇ ਆਮ ਯੰਗ ਹੈ ਉਹ ਤਾਂ ਸੁਬਾਹ ਉੱਠ ਕੇ ਕੰਮ ਕਰਨ ਚਲੇ ਜਾਂਦੇ ਆ ਅਤੇ ਟਾਈਮ ਵਧੀਆ ਪਾਸ ਹੋ ਜਾਂਦਾ। ਪਰ ਬਜ਼ੁਰਗਾਂ ਦਾ ਟਾਈਮ ਪਾਸ ਕਰਨ ਵਾਸਤੇ ਬਾਲਕੋਨੀ ਬਹੁਤ ਜ਼ਰੂਰੀ ਆ, ਜਾਂ ਪਾਰਕ ਹੋਵੇ ਨੇੜੇ, ਇੱਦਾਂ ਚੀਜ਼ਾਂ। ਸਾਡੇ ਆਹ ਚੀਜ਼ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੰਦੀ ਆ। ਇੱਥੇ ਬਾਹਰ ਬੈਠ ਕੇ ਬੰਦਾ, ਸਾਹਮਣੇ ਮਾਰਕੀਟ ਹੈ, ਮਾਰਕੀਟ ਦਾ ਵਿਊ ਦੇਖ ਲੈਂਦਾ, ਆਉਂਦੇ ਜਾਂਦੇ ਲੋਕਾਂ ਨੂੰ ਦੇਖ। ਮੈਂ ਕਿਹਾ ਮੇਰੇ ਤੋਂ ਵੱਧ ਪਛਾਣ ਤਾਂ ਸ਼ਹਿਰ ਦੇ ਲੋਕਾਂ ਦੀ ਮੰਮੀ ਨੂੰ ਹੋਣੀ ਆ ਨਾ ਵੀ, ਕੋਈ ਇੱਥੇ ਬੈਠ ਦੇਖੀ ਨਾ ਵੀ ਹਾਂ ਕਿਹੜਾ ਗੁਆਂਢੀ ਕਿਹੜਾ ਚਲੇ ਕਿਹੜਾ ਆ ਗਿਆ। ਸਭ ਤੋਂ ਮੈਂ ਮੈਨੂੰ ਘੱਟ ਹੋਣੀ ਆ ਪਛਾਣ ਹਾਲੇ, ਮਾਤਾ ਨੂੰ ਵੱਧ ਹੋਣੀ ਹੈ। ਤੇ ਮੈਂ ਅਸੀਂ ਜਾਈਏ ਫਿਰ ਸਮਾਨ ਜਾ ਕੇ ਲਈਏ, ਰੋਟੀ ਪਾਣੀ ਆ ਕੇ ਖਾਵਾਂਗੇ, ਠੀਕ ਹੈ?
ਠੀਕ।
ਤੇ ਉੱਧਰ ਤੁਸੀਂ ਆਪਣਾ ਪੈਂਥਰ ਦੇਖੋ, ਉਹ ਨਾ ਆਪਣੇ ਵਾਸਤੇ ਕੰਡਿਆਲੀ ਜਿਹੜੀ ਬੂਟੀ ਹੁੰਦੀ ਉਹ ਲੱਗੀ ਵੀ ਆ, ਤੇ ਉਹਦੇ ਕੋਲ ਚਲੇ ਜਾਂਦਾ ਤੇ ਜਾ ਕੇ ਇਹਨਾਂ ਨੂੰ ਹੱਥ ਮਾਰਦਾ। ਜਿਹੜਾ ਕੰਡਾ ਉਹਦੇ ਵੀ ਪੈਰ 'ਚ ਵੱਜਦਾ, ਉਹਨੂੰ ਲੱਗਦਾ ਵੀ ਮੈਨੂੰ ਛੇੜਦਾ। ਉਹ ਦੇਖਿਓ ਉੱਧਰ ਆਊਗਾ, ਇਹ ਭੱਜ ਗਿਆ, ਕਿੱਧਰ ਗਿਆ। ਤੇ ਇੱਧਰ ਗੁਰਸ਼ਾਨ ਸਿੰਘ ਲੱਗਿਆ ਵਾ ਆਪਣੇ ਮਾਮੇ ਨੂੰ ਕਰਨ ਵਾਸਤੇ ਤਿਆਰ ਵੀ ਸਮਾਨ ਜਾ ਕੇ ਲੈ ਕੇ ਆਉਣਾ, ਮਾਮੇ ਨੇ ਰੋਮ ਘੁੰਮਣ ਜਾਣਾ।
ਹੈਲੋ।
ਤੇ ਗੁਰਸ਼ਾਨ ਨੂੰ ਬਹੁਤ ਜ਼ਿਆਦਾ ਚੀਜ਼ ਦਾ ਬਹੁਤ ਜ਼ਿਆਦਾ ਚਸਕਾ ਹੈ ਤਿਆਰ ਕਰਨਾ।
ਯੋ।
ਮੈਂ ਕਹਿੰਦਾ ਗੁਰਸ਼ਾਨ, ਤੈਨੂੰ ਆਪਾਂ ਇੱਕ ਸਲੂਨ ਨਾ ਖੋਲ੍ਹ ਕੇ ਦੇ ਜਿੱਥੇ ਤੂੰ ਸਰਦਾਰ ਮੁੰਡਿਆਂ ਨੂੰ ਤਿਆਰ ਕਰੇ ਕਰੇ ਹੈਂ,
ਵੈਸੇ ਠੀਕ ਹੋ ਜਾਣਾ, ਠੀਕ ਹੋ ਜਾਣਾ।
ਹਾਂਜੀ ਹਾਂ, ਗੱਲ ਪੱਕੀ ਆ, ਪੱਗਾਂ ਪੁੱਗਾਂ ਬੰਨਣੀ ਸਿਖਾਇਆ ਕਰੀ।
ਸਹੀ ਗੱਲ ਹੈ ਨਾ।
ਹਾਂਜੀ ਹਾਂ।
ਤੇ ਗੁਰਸ਼ਾਨ ਵੀਰ ਦਾ ਵੀ ਦਿਲ ਕਰਦਾ ਸੀ ਮੇਰੇ ਦਾ ਪਾਪਾ ਦੇ ਨਾਲ ਜਾਣ ਨੂੰ ਘੁੰਮਣ ਨੂੰ, ਪਰ ਆਪਾਂ ਲੈ ਕੇ ਆਉਂਦੇ ਫਰਗੋਨਾ ਭਾਈ ਉਹਨਾਂ ਦੀ ਫੈਕਟਰੀ ਵਿੱਚੋਂ, ਕਿਉਂਕਿ ਸਮਾਨ ਕਾਫੀ ਜ਼ਿਆਦਾ ਲੈ ਕੇ ਆਉਣਾ ਪੰਦਰਾਂ ਵੀਹ ਦਿਨ ਦਾ ਇਕੱਠਾ।
ਹਾਂਜੀ।
ਤੇ ਉਹ ਫਰਗੋਨੇ ਵੀ ਦੋਨੇ ਸੀਟਾਂ ਨੇ, ਇੱਕ ਡਰਾਈਵਰ ਸਾਈਡ ਦੀ ਤੇ ਇੱਕ ਕੰਡਕਟਰ ਸਾਈਡ ਦੀ। ਤੇ ਇੱਕ ਮੈਂ ਜਾਊਂਗਾ, ਨਾਲ ਦਵਿੰਦਰ ਜਾਊਗਾ। ਤੇ ਗੁਰਸ਼ਾਨ ਵੀਰ ਦੀ ਸੀਟ ਵਿਚਾਰੇ ਦੀ ਹੈ ਨਹੀਂ, ਇਹ ਸਵੇਰ ਦਾ ਮੇਰੇ 'ਚ ਚਿੜੀਆਂ ਤੋੜੀ ਜਾਂਦਾ ਵੀ ਪਾਪਾ ਮੈਨੂੰ ਵੀ ਨਾਲ ਲੈ ਕੇ ਚੱਲੋ, ਮੈਨੂੰ ਵੀ ਨਾਲ ਲੈ ਕੇ ਚੱਲੋ। ਤੇ ਮੈਂ ਕਿਹਾ ਵੀ ਹੁਣ ਤੈਨੂੰ ਮੈਂ ਪੁੱਤ ਕਿੱਥੇ ਲੈ ਕੇ ਜਾਵਾਂ, ਜੇ ਆਪਾਂ ਗੱਡੀ ਲੈ ਕੇ ਜਾਂਦੇ ਫੇਰ ਪੁੱਤ ਨੂੰ ਆਪਣੇ ਨੂੰ ਲੈ ਜਾਂਦੇ ਨਾਲ, ਹਨਾ, ਫੇਰ
ਯੈਸ, ਹਾਂਜੀ।
ਹਾਂਜੀ ਹਾਂ।
ਮੂਹਰੇ ਬਹਿ ਵੀ ਜਾਂਦਾ, ਪਿੱਛੇ ਬਹਿ ਜਾਂਦਾ। ਹੁਣ ਫਰਗੋਨੇ ਵਿੱਚ ਇਹਦਾ ਜਾਣ ਦਾ ਸਬੱਬ ਨਹੀਂ ਬਣਨਾ ਹੈਗਾ।
ਹੂੰ। ਨਾ, ਤਿੰਨ ਸੀਟਾਂ ਹੈ ਨਹੀਂ ਹੈ।
ਫਰਗੋਨਾ ਟੂ ਸੀਟਰ ਜੀ।
ਫਰਗੋਨਾ ਟੂ ਸੀਟਰ ਹੈ, ਇੱਕ ਡਰਾਈਵਰ ਦੀ ਇੱਕ ਕੰਡਕਟਰ ਦੀ।
ਲੈਂਬਰਗਿਨੀ।
ਤੇ ਇਹ ਪ੍ਰੋਬਲਮ ਹੋ ਗਈ। ਤੇ ਆਪਾਂ ਐਂ ਕਰਦੇ ਹਾਂ, ਜਲਦੀ ਜਲਦੀ ਜਾਂਦੇ ਹਾਂ ਤੇ ਜਲਦੀ ਜਲਦੀ ਮੁੜਦੇ, ਠੀਕ ਹੈ ਦਵਿੰਦਰ? ਤੇ ਟਾਈਮ ਦੇਖੋ ਮੈਂ ਤਾਂ ਤੁਸੀਂ ਸਾਢੇ ਗਿਆਰਾਂ ਹੋ ਗਏ ਤੇ ਆਪਾਂ ਰੋਟੀ ਲੰਚ ਘਰ ਹੀ ਕਰਨਾ, ਠੀਕ ਹੈ?
ਹਾਂਜੀ ਹਾਂਜੀ ਵੀਰੇ, ਚਲੋ।
ਚੱਲੀਏ ਫਟਾਫਟ ਆਪਾਂ।
ਚਲੋ।
ਓਕੇ ਪੁੱਤਰ, ਮਿਲਦੇ ਹਾਂ ਬੇਟੇ।
Okay, bye.
Okay. ਆ ਲਿਆਂਦਾ ਫਰਗੋਨਾ, ਨਵਾਂ ਫਰਗੋਨਾ। ਅੱਜ ਦਵਿੰਦਰ ਆਪਾਂ ਇਹ ਚੱਲਾਂਗੇ ਸਮਾਨ ਲੈਣ ਵਾਸਤੇ।
ਠੀਕ ਹੈ ਜੀ, ਬਹੁਤ ਘੈਂਟ ਗੱਡੀ ਹੈ ਜੀ।
ਹੈਂ, ਘੈਂਟ ਗੱਡੀ ਆ। ਤੇ ਬਾਕੀ ਤੈਨੂੰ ਵਿੱਚੋਂ ਦਿਖਾਉਣਾ ਇਹਦਾ ਵੀ ਕਿਆ ਸਿਸਟਮ ਹੈ। ਚਾਬੀ ਦੇਖਿਆ ਖੁੱਲਦੀ ਪਹਿਲਾਂ ਇਹਦੀ।
ਸੀਟਾਂ ਹੀ ਪੱਕੀ ਗੱਲ ਆ।
ਆ ਜਾ ਵੀ ਦਵਿੰਦਰ ਸਿੰਘ, ਆਹ ਦੇਖ ਇੱਧਰ ਦੇ ਵਿੱਚੋਂ ਪਹਿਲਾਂ ਫਰਗੋਨਾ ਦੇ ਵਿੱਚ ਪਹਿਲਾਂ ਆਹ ਸਾਰੀ ਸਕਰੀਨ ਹੈ ਜੀ, ਕੁਝ ਵੀ ਬਟਨ ਨਹੀਂ ਹੈਗਾ, ਸਾਰਾ ਕੁਝ ਟੱਚ ਹੀ ਲੱਗਿਆ ਜੀ ਜੋ ਵੀ ਲੱਗਿਆ ਹੋਇਆ।
ਹਾਂਜੀ ਭਾਜੀ। ਠੀਕ ਹੈ ਜੀ।
ਫੋਨ ਦਾ ਅਟੈਚ ਹੋ ਜਾਂਦਾ, ਜੇ ਏਸੀ ਵੀ ਚਲਾਉਣਾ ਤਾਂ ਵੀ ਏਸੀ ਇੱਥੋਂ ਚੱਲਣਾ ਇਹਨੇ। ਦੇਖ ਇਹ ਆਹ ਕਲਿੱਕ ਕਰਨਾ, ਚੱਲ ਪਏ ਏਸੀ। ਇੱਥੋਂ ਵੱਧ ਘੱਟ ਹੋਣੇ ਨੇ
ਬਹੁਤ ਵਧੀਆ।
ਇੱਦਾਂ ਹੀ। ਤੇ ਇੱਥੋਂ ਆਹ ਟੈਂਪਰੇਚਰ ਉੱਪਰ ਹੌਟ ਹੋ ਗਿਆ ਤੇ ਥੱਲੇ ਪੂਰਾ ਕੋਲਡ ਹੋ ਗਿਆ। ਇਹ ਨਵੀਂ ਜਨਰੇਸ਼ਨ ਹੈ ਐਪ, ਮੰਨ ਲਾ ਵੀ।
ਅੱਛਾ ਜੀ। ਜੇ ਇੰਡੀਆ ਦੇ ਹਿਸਾਬ ਨਾਲ ਦੇਖੀ ਜੀ, ਪੂਰੀ ਤਕੜੀ ਗੱਡੀ ਵਾਲੇ ਫੀਚਰ ਨੇ ਜੀ, ਵੱਡੀਆਂ ਗੱਡੀਆਂ ਵਾਲੇ।
ਹਾਂ ਸਹੀ ਗੱਲ ਹੈ, ਸਾਰਾ ਕੁਝ ਆ ਗੇਅਰ ਵੀ ਛੇ ਆ।
ਜਿੱਦਾਂ ਮੀਟਰ ਵੀ ਸਾਰਾ ਕੁਝ ਆ ਰਿਹਾ ਜੀ, ਗੇਅਰ ਵੀ ਛੇ ਆ ਗਈ ਜੀ।
ਤੇ ਬਾਕੀ ਸਾਰਾ ਦੇਖਿਆ ਵੀ ਸਾਰਾ ਡਿਜੀਟਲ ਮੀਟਰ ਮੂਹਰੇ ਤੇ ਉਹਦੇ ਦੱਸ ਰਿਹਾ ਨਾ ਉੱਪਰ ਵਿੱਚ ਉਹਦੇ ਵੀ ਇੱਕ ਪਾਸੇ ਹਰੀ ਹੈ, ਇੱਕ ਪਾਸੇ ਰੈੱਡ ਹੈ ਨਾ।
ਹਾਂਜੀ ਹਾਂਜੀ।
ਉਹਦਾ ਪਤਾ ਕੀ ਕਰਨਾ, ਆਦੇ ਬੈਲਟ ਦਾ ਇੱਧਰ ਬਟਨ ਲੱਗਿਆ ਹੋਇਆ, ਮੈਂ ਬੈਲਟ ਲਾਈ ਵੀ ਆ ਤੇ ਲਾਈ ਵੀ ਨਹੀਂ, ਤੇ ਉਹ ਦੱਸਦਾ ਵੀ ਇਹ ਆ ਦੇਖੀ ਹੁਣ ਦੋਨੇ ਹਰੀਆਂ ਹੋ ਜਾਣੀਆਂ ਹੁਣ, ਬਸ ਚਲੇ ਗਿਆ, ਲੰਘ ਗਿਆ।
ਹਾਂਜੀ ਉਹ ਹਾਂਜੀ। ਠੀਕ ਹੈ ਜੀ। ਹਾਂਜੀ ਹਾਂ, ਵੀ ਸਹੀ ਹੈ ਵੀ ਹੁਣ ਆਪਾਂ ਜਾ ਸਕਦੇ ਡਰਾਈਵਿੰਗ।
ਤੇ ਗੱਡੀ ਆਪਣੀ ਰੈਡੀ ਖੜੀ ਆ, ਦੇਖੋ ਵਿਚਾਲੇ ਰੋਡ ਬਣਿਆ ਹੋਇਆ। ਤੇ ਟੈਂਪਰੇਚਰ ਦੱਸ ਰਿਹਾ ਅੱਜ ਸਤਾਈ ਡਿਗਰੀ ਟੈਂਪਰੇਚਰ। ਅੱਜ ਮੌਸਮ ਮਿੱਤਰੋ ਬਾਹਰ ਨਾ ਥੋੜ੍ਹਾ ਜਿਹਾ ਇੱਦਾਂ ਘੁਸਮੁਸਾ ਜਿਹਾ ਮੌਸਮ ਅੱਜ, ਮੰਨ ਲਓ ਵੀ ਬੱਦਲਵਾਈ ਹੋਈ ਵੀ ਹੈ, ਮੀਂਹ ਪੈਣ ਦੇ ਚਾਂਸ ਹੈਗੇ ਆ, ਪਰ ਜੇ ਪੈ ਜਾਵੇ ਤਾਂ ਵਧੀਆ ਗੱਲ ਆ ਯਾਰ, ਦਰਖਤਾਂ ਦਰੁਖਤਾਂ ਨੂੰ ਪਾਣੀ ਮਿਲ ਜੂਗਾ। ਆਪਾਂ ਤਾਂ ਪੀਂਦੇ ਰਹਿੰਦੇ, ਇਹਨਾਂ ਨੂੰ ਵਿਚਾਰਿਆਂ ਨੂੰ ਕੌਣ ਪਾਣੀ ਪਾਉਂਦਾ ਹਨਾ, ਇਹਨਾਂ ਦਾ ਮੀਂਹ ਦਾ ਪਾਣੀ ਮਿਲਣਾ ਵਿਚਾਰਿਆਂ ਨੂੰ।
ਬਿਲਕੁਲ ਜੀ।
ਜਿਵੇਂ ਆਪਣੇ ਕਹਿ ਦਿੰਦੇ ਨਾ ਵੀ ਜਿਹੜਾ ਬੰਬੋਲਾ ਏ ਉਹ ਮੀਂਹ ਦਾ ਪਾਣੀ ਪੀਂਦਾ, ਇੱਦਾਂ ਬਹੁਤ ਪੰਛੀ ਹੋਣਗੇ ਜਿਹੜੇ ਅਨਨਾਊਨ, ਹਾਲੇ ਆਪਾਂ ਨੂੰ ਪਤਾ ਨਹੀਂ, ਜਿਹਨਾਂ ਨੇ ਮੀਂਹ ਦਾ ਪਾਣੀ ਪੀਣਾ। ਗਰਮੀ ਬਹੁਤ ਜ਼ਿਆਦਾ ਹੈ, ਚੱਲ ਮੀਂਹ ਮੂੰਹ ਪੈ ਜੇ ਵਧੀਆ ਗੱਲ ਹੈ ਇੱਕ ਛੋਟਾ ਜਿਹਾ। ਚੱਲੀਏ ਆਪਾਂ ਹੁਣ ਨਿਕਲੀਏ।
ਹਾਂਜੀ ਬਿਲਕੁਲ, ਚਲੋ ਜੀ।
ਤੇ ਟਾਈਮ ਹੋ ਗਏ ਨੇ ਪੌਣੇ ਬਾਰਾਂ ਤੇ ਆਪਣਾ ਜਿਹੜਾ ਸਫ਼ਰ ਹੈ ਉਹ ਹੈਗਾ ਪੰਤਾਲੀ ਤੋਂ ਪੰਜਾਹ ਮਿੰਟ ਦਾ ਸਫ਼ਰ ਦੇ ਤੁਸੀਂ ਆਪਣਾ ਰੋਮ ਸੈਂਟਰ ਵੱਲ ਨੂੰ।
ਠੀਕ ਹੈ ਜੀ।
ਤੇ ਅੱਜ ਮੈਂ ਤੈਨੂੰ ਦਿਖਾਉਣੀ ਹੈ ਉੱਥੇ ਟਰਾਮ ਚੱਲਦੇ, ਆਪਾਂ ਰੋਮ ਸੈਂਟਰ ਵੱਲ ਨੂੰ ਜਾਣਾ।
ਓਕੇ। ਅੱਛਾ ਜੀ। ਟਰਾਮ ਮਤਲਬ ਜੀ?
ਟਰਾਮ ਹੁੰਦੇ ਜਿੱਦਾਂ ਨਾ ਟ੍ਰੇਨ ਵਰਗੀ ਹੁੰਦੇ ਆ ਬੱਸਾਂ, ਟਰਾਮ। ਰੋਮ ਸ਼ਹਿਰ ਦੀ ਟ੍ਰੈਫਿਕ ਨੂੰ ਟਰਾਮਾਂ ਨੇ ਬਚਾਇਆ ਹੋਇਆ ਇੱਕ ਲੇਖੇ ਦਾ, ਜਿੱਥੇ ਜਿਹੜੀ ਇਹ ਤਿੰਨ ਸਿਟੀਆਂ ਵੱਡੀਆਂ ਨੇ ਇਟਲੀ ਦੀਆਂ, ਮਿਲਾਨ ਹੋ ਗਈ, ਹਾਂ ਇੱਦਾਂ ਮਤਲਬ ਟਰਾਮ ਸਿਟੀ ਰੋਮ ਨੂੰ ਤੇ ਨਾਪੋਲੀ ਨੂੰ ਤੇ ਮਿਲਾਨ ਨੂੰ, ਇਹਨੂੰ ਟਰਾਮ ਸਿਟੀ ਵੀ ਕਹਿ ਦਿੰਦੇ ਆਪਾਂ।
ਅੱਛਾ ਜੀ। ਜਿਵੇਂ ਆਪਾਂ ਕਹਿੰਦੇ ਕੁਛ ਮੈਟਰੋ ਦਿੱਲੀ ਹੋ ਗਈ, ਐਦਾਂ ਕੁਛ ਜੀ ਵੀ ਟ੍ਰੈਫਿਕ ਕੰਟਰੋਲ ਕਰਦੇ। ਓਕੇ ਜੀ।
ਉਹ ਟਰਾਮ ਚੱਲਦੀ, ਜੇ ਟਰਾਮ ਨਾ ਚੱਲੇ ਤਾਂ ਟ੍ਰੈਫਿਕ ਹੋਰ ਵੀ ਜ਼ਿਆਦਾ ਹੋਵੇ। ਜਿਹੜੇ ਲੋਕਲ ਲੋਕ ਰਹਿੰਦੇ ਨਾ ਉਹ ਟਰਾਮ ਨੂੰ ਹੀ ਯੂਜ਼ ਕਰਦੇ ਆ।
ਅੱਛਾ ਜੀ।
ਤੇ ਮੈਂ ਤੁਹਾਨੂੰ ਦਿਖਾਉਣਾ ਜਗ੍ਹਾ 'ਚ ਕਿੰਨਾ ਸੋਹਣਾ ਮਤਲਬ ਸਾਰਾ ਬਿਲਡਿੰਗ ਉੱਚੀਆਂ ਉੱਚੀਆਂ, ਤੇ ਐਕਸਾਈਟਮੈਂਟ ਹੈਗੀ ਆ ਨਾ ਕਿ ਹੁਣ ਤੱਕ ਦੋ ਤਿੰਨ ਦਿਨ ਤੱਕ ਤੈਂ ਆਹ ਦੇਖਿਆ ਬਾਹਰ ਵਾਲਾ ਦਾ ਦੇਖਿਆ ਆਲਾ ਦੁਆਲਾ ਹਨਾ, ਰਿੰਗ ਰੋਡ ਤੇ ਘੁੰਮਦੇ ਰਹੇ, ਰਿੰਗ ਰੋਡ ਤੇ ਬਾਹਰ ਦਾ ਦੇਖਿਆ।
ਹਾਂਜੀ ਹਾਂ, ਚਲੋ ਚੱਲਦੇ ਜੀ, ਦੇਖਦੇ ਹਾਂ ਫਿਰ। ਹਾਂਜੀ ਹਾਂ। ਹਾਂਜੀ, ਰਿੰਗ ਰੋਡ ਘੁੰਮਦੇ ਰਹੇ ਆਪਾਂ ਜ਼ਿਆਦਾ।
ਅੱਜ ਤੈਨੂੰ ਆਪਾਂ ਰਿੰਗ ਰੋਡ ਦੇ ਅੰਦਰ ਲੈ ਕੇ ਜਾਵਾਂਗੇ, ਠੀਕ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਆਹ ਵਾਲੀ ਜਾਂਦੀ ਹੈ ਨਾ ਗੱਡੀ, ਇਹ ਬੁਲਾਦੀ ਵਾ ਕਿਸ਼ਤੀ, ਕਿਸੇ ਪ੍ਰਾਈਵੇਟ ਕਿਸ਼ਤੀ ਹੈ ਇਹ। ਹੁਣ ਗਰਮੀ ਆ ਗਈ ਆ ਤੇ ਹੁਣ ਲੋਕਾਂ ਨੇ ਕੱਢ ਕੱਢ ਗਰਾਜਾਂ ਦੇ ਵਿੱਚੋਂ ਇਹ ਕਿਸ਼ਤੀਆਂ ਆਪਣੀਆਂ ਹੁਣ ਸਮੁੰਦਰਾਂ 'ਚ ਵਾੜ ਲੈਣੀਆਂ। ਇੱਥੋਂ ਛੱਡ ਦੇਣਾ ਆਪਾਂ ਨੇ ਰਿੰਗ ਰੋਡ ਤੇ ਆਹ ਸਾਰਾ ਘੁੰਮ ਕੇ ਮੁੜ ਕੇ ਦੁਬਾਰਾ ਫਿਰ ਉੱਪਰ ਰੋਮਾ ਘੁੰਮ ਕੇ ਆ ਜਾਣਾ ਨੇ, ਪਰ ਆਪਾਂ ਇੱਥੋਂ ਰਿੰਗ ਰੋਡ ਨੂੰ ਛੱਡਤਾ ਤੇ ਇੱਦਾਂ ਗੱਡੀ ਇੱਧਰ ਨੂੰ ਪਾ ਕੇ ਤੁਹਾਨੂੰ ਮੈਂ ਦਿਖਾਉਣਾ ਦਵਿੰਦਰ ਸਿੰਘ ਰੋਡ, ਜਿਹੜਾ ਰੋਡ ਰੋਮ ਸੈਂਟਰ ਵਿੱਚ ਨੂੰ ਵੜਦਾ ਇੱਧਰਲੇ ਪਾਸੇ ਤੋਂ।
ਓਕੇ ਜੀ। ਸਹੀ ਹੈ ਜੀ।
ਜੇ ਆਪਾਂ ਇੱਧਰੋਂ ਉਤਾਰਦੀ ਗੱਡੀ ਦੁਬਾਰਾ ਫਿਰ ਆਪਾਂ ਰਿੰਗ ਰੋਡ ਤੇ ਚੜ੍ਹ ਜਾਣਾ, ਪਰ ਆਪਾਂ ਜਾਣਾ ਇੱਧਰੋਂ।
ਅੱਛਾ ਜੀ।
ਦੇਖ ਉੱਪਰ ਲਿਖਿਆ ਨਿਸ਼ਾਨ ਚੈਂਤਰੋ ਦਾ ਨਾ, ਚੈਂਤਰੋ ਕਹਿੰਦੇ ਨੇ ਸੈਂਟਰ ਨੂੰ।
ਹਾਂਜੀ ਹਾਂਜੀ।
ਮੰਨ ਲਾ ਰੋਮ ਜੇ ਆਪਾਂ ਸੈਂਟਰ ਵੱਲ ਨੂੰ ਜਾਣਾ ਹੈ ਤਾਂ ਆਪਾਂ ਨੇ ਆਹ ਰੋਡ ਆਉਂਦਾ ਜਿਹੜਾ ਛੜੀ ਗ੍ਰਾਂਦੇ ਰਿਕਾਰਡ ਤੋਂ ਸਿੱਧਾ ਹੀ ਰੋਮ ਸੈਂਟਰ ਦੇ ਵਿੱਚ ਜਾਣਾ ਆਪਾਂ ਆਹ ਰੋਡ ਦੇ ਉੱਪਰ।
ਠੀਕ ਹੈ ਜੀ। ਠੀਕ ਹੈ ਜੀ।
ਲੈ ਵੀ ਹੁਣ ਪਹੁੰਚ ਗਏ ਆਪਾਂ ਰੋਮ ਸੈਂਟਰ ਦੇ। ਦੇਖ ਹੈ ਕਿੱਡੀ ਕਿੱਡੀਆਂ ਬਿਲਡਿੰਗਾਂ, ਉੱਚੀਆਂ ਉੱਚੀਆਂ ਬਿਲਡਿੰਗਾਂ ਜਿਹੜੀਆਂ ਦੱਸਦੀਆਂ ਵੀ ਤੁਸੀਂ ਕਿਸੇ ਮਹਾਨਗਰ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਆ। ਦਵਿੰਦਰਾ,
ਬਿਲਕੁਲ ਜੀ। ਸਹੀ ਹੈ ਜੀ।
ਇਹ ਲਾਈਟਾਂ ਬਹੁਤ ਆ ਰਹੀ ਆ, ਦੇਖ ਲਾਲ ਲਾਈਟ ਕੱਢ ਕੇ ਲੈ ਗੱਡੀ ਆ ਵੀ ਲਾਲ ਕੱਢ ਕੇ ਲੈ ਗਿਆ। ਗਲਤ ਗੱਲ ਹੈ ਇੱਦਾਂ।
ਬਹੁਤ ਹਾਂਜੀ।
ਜੇ ਕਿਤੇ ਇਹ ਵੀ ਇੱਧਰੋਂ ਚੱਲਦੇ ਹੁੰਦੇ, ਉੱਧਰੋਂ ਜਾ ਕੇ ਵਿੱਚ ਹਨਾ ਨੁਕਸਾਨ ਹੋਣਾ ਸੀ, ਐਕਸੀਡੈਂਟ ਹੋਣਾ ਸੀਗਾ। ਲੋਕ ਸਮਝ ਪਤਾ ਨਹੀਂ ਕਰਦੇ ਯਾਰ ਗੱਲ ਨੂੰ।
ਹਾਂਜੀ ਹਾਂ।
ਇੱਕ ਮਿੰਟ ਜੇ ਖੜ ਵੀ ਜਾਊਗਾ ਤਾਂ ਕੀ ਫਰਕ ਪੈ ਜਾਊਗਾ।
ਹੈ ਵੀ ਬੰਦੇ ਸੀ ਅੱਗੇ ਕੋਈ ਕਾਰ, ਗੱਡੀ, ਟਰੱਕ ਹੋਵੇ।
ਹਾਂ, ਨਾਲੇ ਮਾਤਾ ਸਿਆਣੀ ਮੇਰੀ ਮਾਤਾ ਜੀ ਸੌ ਮਾੜੀ ਵਿੱਚ ਵੱਜੇ ਹਨਾ, ਹੁਣ ਇੱਕ ਮਿੰਟ ਵਿੱਚ ਭੱਜ ਕੇ ਲੈ ਗਿਆ।
ਹਾਂਜੀ।
ਜੇ ਕਿਤੇ ਗੱਡੀ ਦਾ ਨੁਕਸਾਨ ਹੋ ਜਾਵੇ ਫਿਰ ਸਾਰਾ ਦਿਨ ਖੜਨਾ ਪੈਣਾ, ਉਹ ਉਹ ਮਨਜ਼ੂਰ ਹੈ। ਇੱਕ ਸਕਿੰਟ ਇੱਕ ਮਿੰਟ ਖੜਨਾ ਜ਼ਰੂਰੀ ਨਹੀਂ ਹੈਗਾ। ਦੇਖ ਇੱਧਰ ਦਵਿੰਦਰਾ, ਆ ਗਈ ਟਰਾਮ ਇੱਧਰ, ਤੇ ਇੱਧਰ ਰੋਡ ਚੱਲਦੀ ਆ, ਗੱਬੇ ਨੂੰ ਟਰਾਮ ਚੱਲਦੀ ਆ, ਪਰਲੇ ਪਾਸੇ ਫੇਰ ਰੋਡ ਚੱਲਦੀ ਆ।
ਹਾਂਜੀ। ਬਿਲਕੁਲ ਜੀ। ਹਾਂਜੀ।
ਇੱਧਰ ਟਰਾਮ ਤੇ ਬੱਸਾਂ ਸਾਰੀਆਂ ਇਕੱਠੀਆਂ ਹੀ ਚੱਲਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਟਰਾਮ ਸਿਟੀ ਉਹ ਦੇਖ, ਮਤਲਬ ਵੀ ਇੰਨੀ ਜ਼ਿਆਦਾ ਸਰਵਿਸ ਹੈ ਨਾ ਇਹਦੀ।
ਹਾਂਜੀ।
ਉਹ ਇੱਕ ਮੂਹਰੇ ਗਈ ਆ ਤੇ ਆ ਇੱਧਰ ਨੂੰ ਦੂਜੇ ਪਾਸੇ ਨੂੰ ਜਾ ਰਹੀ ਆ।
ਹਾਂਜੀ।
ਬਸ ਇੱਕ ਨੇ ਤੈਨੂੰ ਗਾਹਾਂ ਜਾ ਕੇ ਮਿਲ ਜਾਣੀ ਆ, ਇੱਕ ਜਾਂਦੀ ਆ ਤੇ ਇੱਕ ਆਉਂਦੀ ਆ।
ਠੀਕ ਹੈ, ਬੱਸ ਬੱਸ ਇੱਧਰ ਚੱਲਣੀ ਜੀ।
ਹਾਂ, ਗੱਡੀ ਨਾ ਗੱਡੀਆਂ ਇੱਧਰ ਤੇ ਬੱਸਾਂ ਵੀ ਇਹਦੇ ਵਿੱਚ ਚੱਲਣੀਆਂ ਤੇ ਟਰਾਮ ਵੀ ਇਹਦੇ ਵਿੱਚ, ਸਾਰੀਆਂ ਨਾਲੇ ਚੱਲਦੀਆਂ ਨੇ।
ਹਾਂਜੀ ਹਾਂਜੀ। ਅੱਛਾ, ਬੱਸਾਂ ਵੀ ਉਹੀ ਵਿਚਾਲੇ ਸੈਂਟਰਲ ਰੋਡ 'ਤੇ ਹੀ।
ਹਾਂ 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 ਸਾਈਡ ਤੇ ਸਿਰਫ ਇਕੱਲੀਆਂ ਗੱਡੀਆਂ, ਜਿਹੜੇ ਪ੍ਰਾਈਵੇਟ ਗੱਡੀਆਂ ਉਹ ਸਾਈਡ ਤੇ ਇਕੱਲੀਆਂ, ਜਿਹੜੇ ਸਰਕਾਰੀ ਆ ਉਹ ਵਿਚਾਲੇ ਵਿਚਾਲੇ।
ਹਾਂਜੀ।
ਉਹ ਦੇਖੋ ਉਧਰ ਇੱਕ ਗਈ ਆ ਨਾ, ਆਹ ਦੂਜੀ ਆਹ ਦੂਜੀ ਮਗਰ ਆ ਗਈ।
ਸਹੀ ਗੱਲ ਹੈ, ਫੇਰ ਆ ਗਈ ਕਿਲੋਮੀਟਰ ਦੇ ਵਿੱਚ ਵਿੱਚ ਹੈਗੀ।
ਹਾਂ, ਇਹ ਅੱਧੇ ਅੱਧੇ ਕਿਲੋਮੀਟਰ ਕਿਲੋ ਕਿਲੋਮੀਟਰ ਕੇ ਚੱਲਦੀ ਹੈ।
ਅੱਛਾ ਜੀ।
ਉਹਦੀ ਐਂਬੂਲੈਂਸ ਪਿੱਛੇ ਆ ਰਹੀ ਹੈ ਇਹਦੇ। ਬਸ ਸਰਕਾਰੀ ਗੱਡੀਆਂ ਸਾਰੀਆਂ ਦੇ ਵਿੱਚ ਚੱਲਣਗੀਆਂ, ਪ੍ਰਾਈਵੇਟ ਨਹੀਂ ਚੱਲਣਗੀਆਂ। ਸਰਕਾਰੀ ਐਂਬੂਲੈਂਸ ਹੋ ਗਈ, ਬੱਸ ਹੋ ਗਈ, ਟਰਾਮ ਹੋ ਗਈ, ਉਹ ਸਾਰੀਆਂ।
ਵਧੀਆ ਚੀਜ਼ ਬਣਾਈ ਹੋਈ, ਟ੍ਰੈਫਿਕ ਕਿਸੇ ਨੂੰ ਜ਼ਿਆਦਾ ਛੇਤੀ ਆ ਤਾਂ ਆਪਣਾ ਇੱਥੇ ਇਹਦੇ ਵਿੱਚ ਬਹਿ ਕੇ ਆ ਸਕਦਾ ਨਹੀਂ।
ਹਾਂ, ਨਹੀਂ ਇਹ- ਇਹਨੇ ਬਚਾਇਆ ਹੋਇਆ ਰੋਮ ਸ਼ਹਿਰ ਦੀ ਟ੍ਰੈਫਿਕ ਅੱਧ ਤੋਂ ਵੱਧ ਟਰਾਮਾਂ ਨੇ ਬਚਾਈ ਵੀ ਹੈ। ਟਰਾਮ ਨੇ, ਮੈਟਰੋ ਨੇ ਬਹੁਤ ਜ਼ਿਆਦਾ ਫਰਕ ਹੈ। ਉਹਦੀ ਇੱਕ ਗਈ ਆ, ਉਹ ਦੂਜੀ ਉੱਧਰ ਫੇਰ ਆ ਰਹੀ ਹੈ, ਆ ਰਹੀ ਹੈ ਨਾ ਉਹ।
ਹਾਂਜੀ ਹਾਂ ਹਾਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਇਹ ਅੱਧੇ ਅੱਧੇ ਕਿਲੋਮੀਟਰ ਮੈਂ ਚੱਲੀ ਨਿਕਲੇ। ਤੇ ਆਪਾਂ ਰੋਕਦੇ ਆਪਣੀ ਗੱਡੀ ਇਹਦੇ।
ਬਹੁਤ ਵਧੀਆ ਸਿਸਟਮ ਹੈ।
ਫਾਈਨਲੀ ਆਪਾਂ ਨੇ ਸਮਾਨ ਆਪਣਾ ਲੈ ਲਿਆ ਮਾਰਕੀਟ ਤੋਂ। ਆਹ ਦੇਖੋ ਇੱਧਰੋਂ, ਪਹਿਲਾਂ ਤਾਂ ਇੱਧਰ ਮਿਲੋ ਮੁੰਡੇ ਨੂੰ। ਇਹ ਮੁੰਡਾ ਬੰਗਲਾਦੇਸ਼ ਤੋਂ ਹੈ ਤੇ ਯਾਰ ਬਹੁਤ ਨਾਈਸ ਸੁਭਾਅ ਹੈ ਮੁੰਡੇ ਦਾ।
ਹਾਈ। ਡਨ।
ਸਾਰੀਆਂ ਜਿੰਨੇ ਬੰਦੇ ਕੰਮ ਕਰਦੇ ਆ ਉਰੇ, ਸਾਰਿਆਂ ਦਾ ਸੁਭਾਅ ਬਹੁਤ ਵਧੀਆ, ਸਾਰੇ ਬੰਦੇ ਬਹੁਤ ਨਾਈਸ ਹੈ, ਮਿਲਣਸਾਰ ਹੈ। ਤੇ ਬਾਕੀ ਸਮਾਨ ਆਪਾਂ ਦੇਖੋ, ਇੱਕ, ਦੋ ਤੇ ਤਿੰਨ ਰੇਹੜੀਆਂ ਆਪਾਂ ਸਮਾਨ ਦੀ ਲੈ ਲਈਆਂ ਤੇ ਇੱਕ ਰੇਹੜੀ ਮੁੰਡਾ ਹਲੇ ਹੋਰ ਲੈ ਕੇ ਆ ਰਿਹਾ, ਕਿਉਂਕਿ ਆਪਾਂ ਨੇ ਹਲੇ ਜਿਹੜਾ ਪਾਣੀ ਵਗੈਰਾ ਉਹ ਵੀ ਹਲੇ ਲੈਣ ਤੋਂ ਰਹਿੰਦਾ। ਤੇ ਬਾਕੀ ਦੇਖਦੇ ਹਾਂ, ਸ਼ਾਇਦ ਪਰੂਣੀ ਦੇ ਪੇਟੀਆਂ ਆਪਾਂ ਹੋਰ ਲੈ ਲਈਏ। ਠੀਕ ਹੈ ਨਾ? ਸਮਾਨ ਅੱਛਾ ਹੈ, ਓਕੇ ਹੋ ਗਿਆ।
ਠੀਕ ਹੈ ਵੀਰੇ। ਓਕੇ।
ਤੇ ਅੱਜ ਇਹ ਸਾਰਾ ਹੈਲਪ ਆਪਣੇ ਹੈਲਪ ਵੀ ਕਰਾਉਣਗੇ। ਸਾਰਾ ਸਮਾਨ ਗਾੜੀ ਮੇ ਰਖਾਏਗਾ ਹਮਾਰੇ ਸਾਥ, ਵੀਡੀਓ में बोल दिया हमने, ਕਿਉਂਕਿ ਸਮਾਨ ਕਾਫੀ ਜ਼ਿਆਦਾ ਹੈ ਨਾ।
ਯੈਸ। <laughs>
ਅਸੀਂ ਫਿਰ ਫਰਗੋਨੇ ਵੀ ਸਮਾਨ ਸਾਰਾ ਲੱਦਣਾ, ਫਿਰ ਦੋ ਬੰਦੇ ਲੋਡ ਨਹੀਂ ਆਉਂਦਾ। ਹੁਣ ਆਪਾਂ ਚੱਲਦੇ ਹਾਂ ਫਰਗੋਨੇ ਵੀ ਸਾਰਾ ਸਮਾਨ ਸਮੂਨ ਲੱਦ ਕੇ, ਦੇਖ ਕੇ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਫਿਰ ਚੱਲਦੇ ਹਾਂ। ਸਾਨੂੰ ਤਾਂ ਘਰੋਂ ਫੋਨ ਵੀ ਆਉਣ ਲੱਗੇ, ਰੋਟੀ ਪਾਣੀ ਅਸੀਂ ਖਾ ਕੇ ਨਹੀਂ ਸੀ ਆਏ ਹੈਗੇ। ਦੋਨਾਂ ਭੁੱਖ ਤੇ ਲੱਗੀ ਮਤਲਬ,
ਨਹੀਂ, ਭੁੱਖ ਆਪਾਂ ਨੇ ਖਾ ਪੀ ਲਈ ਫਿਰ ਉੱਥੇ ਭੁੱਖ ਕਿਆ ਲੱਗਣੀ ਜੀ।
ਇਹ ਤਾਂ ਗੱਲ ਹੈ। ਚਲੋ ਫਿਰ ਬਾਕੀ ਹੁਣ ਆਪਾਂ ਲੱਦਦੇ ਹਾਂ ਸਮਾਨ ਮਿੱਤਰੋ, ਫਿਰ ਰੋਟੀ ਪਾਣੀ ਖਾਣੇ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਆਜੋ ਬਰੀਆ।
ਆ ਜਾ ਮੈਂ ਦੱਸ।
ਤੁਰਨ ਲੱਗ ਜੀ।
ਹਾਂ ਨਾ ਵੀ ਵਾਧੂ ਜਗ੍ਹਾ ਪਈ ਆ, ਬਸ ਗੱਡੀ ਵਿੱਚ ਨਾ ਇੱਧਰ ਉੱਧਰ ਲੱਗ ਜਾਵੇ ਪਾਸੇ ਆਪਣਾ,
ਉਹ ਤਾਂ ਪਿਆ ਲੱਗ ਜੀ
ਕਿਸੇ ਦਾ ਨੁਕਸਾਨ ਨਾ ਹੋਵੇ। ਨਾ ਨਾ ਕਾਹਤੇ ਲੱਗ ਜਾਵੇ, ਨੁਕਸਾਨ ਨਹੀਂ ਕਿਸੇ ਦਾ ਵੀ ਹੋਣਾ ਚਾਹੀਦਾ।
ਆ ਜਨ ਤਾਂ ਜੀ। ਤੇ ਉਹ ਦੂਜੇ ਲੋਟੇ ਜੀ, ਆਹ ਜੋ ਜੋਗੇ ਭਾਜੀ ਵਾਲੀ ਜਨ ਨਹੀਂ ਉਹ।
ਅੱਛਾ ਦੂਜੀ ਮਾਤਰਾ ਆਪਣੀ ਫੋਰਡ ਵਰਗੀ ਹੈ, ਆਪਣੀ ਫੋਰਡ ਗੱਡੀ ਵਰਗੀ ਹੈ ਉਹ।
ਹਾਂਜੀ ਹਾਂ, ਦੇਖੇ ਲੱਗੀ ਲਾਈਟਾਂ ਘਰੀ ਵੀ ਉੱਪਰ।
ਲੈ ਫਰਗੋਨਾ ਦੇਖੋ ਮਿੱਤਰੋ, ਵਿੱਚੋਂ ਐ ਨਵਾਂ। ਲੈ ਮਿੱਤਰ ਮੈਂ ਉਹ ਉੱਥੇ ਖੜਦਾ ਪਰਲੇ ਪਾਸੇ, ਤੂੰ ਇੱਥੇ ਰੱਖੀ ਜਾਈਂ, ਮੈਂ ਸੈੱਟ ਕਰਕੇ ਸਾਰਾ ਚਣੀ ਆ, ਠੀਕ ਹੈ।
ਠੀਕ ਹੈ ਜੀ।
ਤੇ ਫਾਈਨਲੀ ਮਿੱਤਰੋ ਫਰਗੋਨਾ ਆਪਾਂ ਨੇ ਸਾਰਾ ਆਪਣਾ ਲੱਦ ਲਿਆ, ਸਮਾਨ ਆਪਾਂ ਸਾਰਾ ਲੈ ਲਿਆ। ਚੱਲੇ ਤੇ ਬੰਦਾ ਸੇ ਹੁਣ।
ਹਾਂਜੀ ਵਧੀਆ, ਆਪਾਂ ਫਰਗੋਨਾ ਲੈ ਆਏ ਜੀ। ਜੇ ਗੱਡੀ ਲਿਆਉਂਦੇ ਫਿਰ ਸਮਾਨ ਆਪਣਾ ਆਉਣਾ ਵੀ ਨਹੀਂ ਸੀਗਾ ਜੀ ਵਿੱਚ।
ਸਹੀ ਗੱਲ ਹੈ, ਗੱਡੀ 'ਚ ਨਹੀਂ ਸੀ ਸਮਾਨ ਆਉਣਾ, ਫੋਟੋ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਸੀ ਆਉਣਾ ਹੈਗਾ। ਜੇ ਕਿਤੇ ਗੱਡੀ ਲਿਆਉਂਦੇ ਬੀ ਐਮ ਡਬਲਿਊ, ਮਾੜਾ ਮੋਟਾ ਖੋਲ ਕੇ ਉੱਕਾ ਪੁੱਕਾ ਕਰ ਲੈਂਦੇ, ਪਰ ਇੰਨਾ ਸਮਾਨ ਨਹੀਂ ਸੀ ਆਉਣਾ ਵਿੱਚ ਇਹਦੇ।
ਹਾਂਜੀ ਹਾਂ। ਹਾਂ, ਜਿੱਦਾਂ ਥੋੜ੍ਹਾ ਬਹੁਤਾ ਹੋਰ ਸਾਬਣ ਸੋਡਾ ਲੈਣਾ ਜੀ, ਫਿਰ ਉਹ ਤਾਂ ਹੁਣ ਇਹਦੇ ਉੱਪਰ ਪੂਰਾ ਭਰ ਜਾਣਾ ਜੀ ਇਹਨੇ।
ਹਾਂ ਬਸ ਮਿੱਤਰੋ ਦੇਖੋ ਇੱਧਰ ਆਪਾਂ ਕੋਲੇ ਲੱਤੇ ਆ, ਫੈਂਟੇ ਲੱਤੇ ਆ, ਤੇ ਮੰਨ ਲਾ ਵੀ ਸਮਾਨ ਆਪਾਂ ਨੇ ਪੰਦਰਾਂ ਦਿਨ ਦਾ ਸਮਾਨ ਆਪਾਂ ਦੁਕਾਨ 'ਚ ਲੈ ਲਿਆ ਆਪਾਂ ਨੇ। ਹੁਣ ਪੰਦਰਾਂ ਦਿਨ ਬਾਅਦ ਮਾਰਾਂਗੇ ਗੇੜਾ, ਠੀਕ ਨੀ?
ਹਾਂਜੀ ਹਾਂਜੀ।
ਲੈ ਰੈਡੀ ਆ ਨਾ, ਫੜਾਇਆ ਮਤਲਬ ਬਣ ਕੇ।
ਹਾਂਜੀ।
ਓਕੇ ਗ੍ਰਾਸੀ ਪੀਲੇ। ਤੇ ਮਿੱਤਰੋ ਇਹ ਬੌਸ ਲੂਈ ਹੈ, ਬੌਸ ਹੈ, ਇਹ ਬੌਸ ਹੈ ਸਾਰੇ ਮੈਗਜ਼ੀਨ ਦਾ ਬੌਸ।
ਬਸ ਬਸ ਅੱਲਾ।
कहना बॉस किस आपका बड़प्पन है, आप उसको अल्लाह को बॉस मानते हो, वैसे बॉस तो आप हो। ओके भाई, thank you. आओ चले, आपको ले चलते हैं नाले,
नो।
पिज्जा खा के मुड़ जाना शाम को।
धन्यवाद।
<laughs>
फिर कभी कोई।
ओके किधर है दविंदर?
ਪਿਆਸ ਲੱਗ ਗਈ ਸੀ ਜੀ ਪਾਣੀ ਦੀ, ਜਦ ਸਮਾਨ ਲੱਦਦੇ ਜੀ ਆਪਾਂ। ਫਿਰ ਹੁਣ ਮੈਂ ਘੁੱਟ ਘੁੱਟ ਪਾਣੀ ਪੀ ਲਈ, ਨਾਲੇ ਤੁਸੀਂ ਪੀ ਲਈ ਜੀ, ਨਾਲੇ ਮੈਂ ਪੀ।
अच्छा पानी लेके आए, ਚਲ ਵਧੀਆ ਕੀਤਾ। ਠੰਡਾ ਵੀ ਗਿਆ, ਠੰਡਾ ਕਿਹੜਾ ਕਰੇ ਉਹਨਾਂ ਨੂੰ? ਹਾਂ ਸਹੀ ਹੈ, ਨੋਰਮਲ ਹੈ।
ਹਾਂਜੀ ਹਾਂ, ਪਾਣੀ ਵਧੀਆ ਜੀ।
ਠੰਡਾ ਪਾਣੀ ਵੀ ਨਹੀਂ ਬਹੁਤਾ ਪੀਣਾ ਚਾਹੀਦਾ, ਗਲਾ ਖਰਾਬ ਹੋ ਜਾਂਦਾ ਹੈ।
ਫਿਰ ਮੇਰੇ ਪਹਿਲਾਂ ਹੀ ਥੋੜ੍ਹਾ ਜਿਹਾ ਗਲਾ ਖਰਾਬ ਹੈ ਜੀ, ਉਹਦੇ ਕਰਕੇ ਸਹੀ ਸੈੱਟ ਆ।
ਹਾਂ ਨਾ ਸਹੀ ਸਹੀ ਆ, ਆਹ ਠੀਕ ਹੈ। ਲਓ ਜੀ ਮਿੱਤਰੋ ਟਾਈਮ ਦੇਖੋ ਕਿੰਨਾ ਹੋ ਗਿਆ। ਟਾਈਮ ਹੁਣ ਆਪਾਂ ਨੂੰ ਹੋ ਗਏ ਨੇ ਪੌਣੇ ਦੋ ਹੋ ਚੱਲੇ ਲਗਭਗ, ਦੇਖੋ ਤੁਸੀਂ ਦਸ ਪੰਜ ਮਿੰਟ ਰਹਿ ਗਏ ਬਸ, ਪੌਣੇ ਦੋ ਹੋ ਜਾਣੇ ਆ। ਤੇ ਹੁਣ ਆਪਾਂ ਆਪਣੇ ਮੈਗਜ਼ੀਨ ਦੇ ਵਿੱਚ ਲੈ ਗਏ ਸੀ ਫਰਗੋਨਾ ਆਪਣਾ, ਤੇ ਸਮਾਨ ਸਾਰੀ ਆਪਾਂ ਆਪਣੇ ਫਰਗੋਨੇ ਨੂੰ ਕੱਢ ਕੇ ਨਾ, ਫਰਗੋਨਾ ਕਹਿ ਦਿੰਦੇ ਆ ਜਿਹੜੀ ਕੰਮ ਵਾਲੀ ਗੱਡੀ ਹੁੰਦੀ ਆ, ਮਤਲਬ ਪਿੱਛੇ ਸਾਰੀ ਬੰਦ ਕੀਤੀ ਹੁੰਦੀ ਆ, ਉਹਨੂੰ ਫਰਗੋਨਾ ਕਹਿ ਦਿੰਦੇ ਆ। ਤੇ ਸਾਰਾ ਸਮਾਨ ਕੱਢ ਕੇ ਆਪਾਂ ਐਨ ਸਾਰਾ ਚਣਾਂਗੇ ਉਹਦੇ ਵਿੱਚ, ਤੇ ਗੁਰਸ਼ਾਨ ਸਿੰਘ ਹੋਣੀ ਪੂਰੀ ਆਪਣੀ ਕਰਾਉਣਗੇ ਹੈਲਪ। ਆ ਦੇਖੋ ਇੱਕ ਬੋਤਲ ਲਈ ਜਾਂਦਾ,
<laughs> ਉਹ ਤੇ ਗਿਰ ਗਈ ਸੀ।
ਗਿਰ ਗਈ ਦੀ ਇੱਕ ਇੱਕ ਐਸਾ ਚੱਕ ਪ੍ਰੋਪਰ ਐਨ।
ਹਾਏ ਹਾਏ।
ਲੋ ਫਾਈਨਲੀ ਸਮਾਨ ਵਗੈਰਾ ਵੀ ਓਕੇ ਹੋ ਗਿਆ ਆਪਣਾ। ਤੇ ਟਾਈਮ ਮਿੱਤਰੋ ਹੁਣ ਰਾਤ ਦੇ ਪੌਣੇ ਗਿਆਰਾਂ ਹੋ ਗਏ। ਇੱਧਰ ਦੇਖੋ ਮੁੰਡਿਆਂ ਨੂੰ ਮਿਲੋ, ਫਰੈਂਚੇਸਕੋ, ਰਿਕਾਰਡੋ, ਸਾਰੇ ਬੰਦੇ ਖੜੇ ਨੇ ਆਪਣੇ। ਚਾਓ ਸਾਰਿਆਂ ਨੂੰ, ਤੁਤੀ ਚਾਓ। ਤੇ ਤੇ ਕਸਟਮਰ ਗਾ ਕੇ ਬੈਠੇ ਆ ਆਪਣੇ, ਤੇ ਪੀਜ਼ਾ ਪੂਜ਼ਾ ਖਾਣ ਵਾਸਤੇ ਆਪਾਂ ਬਣਾਉਣਾ ਹੈ। ਤੇ ਇੱਧਰ ਮਿਲੋ ਮੁੰਡੇ ਨੂੰ ਪਹਿਲਾਂ।
Guarda, metto la, la messa la maglietta di, di Balenciaga, guarda, Balenciaga.
Ma pure lui è di Squared.
Sì, sì, ma tutti e due, guarda. Chi c'ha queste magliette?
Lo- a, lui, a lui lo paghi bene perché ha fatto i soldi lui, eh.
Ma chi c'ha le magliette queste marche qua, capito? Vuol dire che ci stanno i soldi.
Eh, sì, sì.
Capito? Se chi non, chi non c'ha i soldi la mettono così, capito? Di Casabella qua.
Te non c'hai i soldi, Nagra?
La Casabella questa ho comprato qua è tre euro pagato io.
Avessi pure i soldi tu, Nagra.
<laughs> A tre euro ho pagato questa maglia. Ciao.
Sì, tre euro, l'avrò pagata cinquecento euro qua la maglietta.
Ciao, salve. Capito? Chi c'ha soldi e mettono queste magliette, sennò tutti.
No, è chi vuole far vedere che c'ha i soldi se mette quelle magliette e non ce l'ha. Invece chi non ce l'ha?
Aspetta, però, però con che macchina stai te? Che è quella?
Ford Fiesta
Eh, <laughs>
Se no, Ford Fiesta non c'è più, io vedo solo B M W.
è mezza rotta, capito? <laughs> Ford Fiesta è mezza rotta.
Quando sta?
Eccola, mo da oggi non ci sta, mo c'è furgone. <laughs> L'ho portato via. ਤੇ ਇਹਦੇ ਮੈਨੂੰ ਗਿੱਲ ਸਾਹਿਬ ਨੂੰ ਆਪਣੇ ਨੂੰ ਤੇ ਮਿੱਤਰੋ ਪੀਸੇ ਬਣਾਏ ਆ ਗਿੱਲ ਸਾਹਿਬ ਨੇ ਆਪਣੇ ਹੱਥਾਂ ਦੇ ਨਾਲ ਬਣਾਏ ਆ। ਤੇ ਜਿਹੜੇ ਹੱਥਾਂ ਨਾਲ ਗਿੱਲ ਸਾਹਿਬ ਨੇ ਪੀਸੇ ਬਣਾਏ ਆ, ਤੁਹਾਨੂੰ ਹੱਥ ਦਿਖਾਉਂਦੇ ਆਪਾਂ। ਗਿੱਲ ਸਾਹਿਬ ਦਿਖਾਏ ਮਾੜੇ ਜਿਹੜੇ ਬਣਾਏ ਤੇ
ਉਹ ਨਾ ਜੀ, ਹੁਣ ਤਾਂ ਹੱਥਾਂ ਦੀਆਂ ਲਕੀਰਾਂ ਮਿਟ ਗਈਆਂ।
ਉਹ ਹੈ ਨਹੀਂ ਗਾਣਾ ਵੀ ਸੀਗਾ ਯਾਰ ਇੱਕ,
ਕਿਹੜਾ?
ਲੀਕਾਂ ਮਿਟ ਗਈਆਂ ਪੰਡਤ ਨੇ ਹੱਸਦੇ ਹੈ ਹੈਗਾ ਸੀ ਗਾਣਾ
ਪਤਾ ਨਹੀਂ। ਨਾ ਹਾਂ, ਲੀਕਾਂ ਮਿਟ ਗਈਆਂ, ਸਾਰੇ ਪੰਡਤ ਨੇ ਹੱਸਦੇ।
ਹੱਸਦੇ। ਹਾਂ, ਤੇ ਮਿੱਤਰੋ ਪੀਸਾ ਬਣਾ ਖਾਣ ਬਾਅਦ ਦੇਖੋ ਇੱਧਰ ਫੂੰਗੀ ਸਲਚੀਚਾ ਕੱਲਾ ਕੱਲਾ ਪੀਸ ਕਰਤਾ।
ਇਹ ਹੁਣ ਠੰਡਾ ਕਰਨ ਲਈ ਕੱਲਾ ਕੱਲਾ ਕੀਤੇ ਆ ਪੀਸ।
ਤੇ ਇੱਧਰ ਦਵਿੰਦਰ ਸਿੰਘ ਆਪਣੇ ਪਹੁੰਚ ਗਏ ਨੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ।
ਹੋ ਹੋ ਜੋ ਬਰਾਜਮਾਨ ਜੀ।
ਬੈਠੋ ਆ ਜਾਓ।
ਹਾਂਜੀ ਹਾਂਜੀ ਸਰ।
ਤੇ ਬਸ ਮਿੱਤਰੋ ਆਪੇ ਬਸ ਆਪਣਾ ਹੁਣ ਪੀਸਾ ਵਗੈਰਾ ਖਾਂਦੇ ਆ। ਵਲੌਗ ਇੱਥੇ ਆਪਾਂ ਆਪਣਾ ਅੱਜ ਦਾ ਬੰਦ ਕਰਦੇ ਆ। ਅੱਜ ਦਾ ਦਿਨ ਬੜਾ ਸੋਹਣਾ ਰਿਹਾ, ਪਰਮਾਤਮਾ ਦੀ ਕਿਰਪਾ ਦੇ ਨਾਲ ਬੜੇ ਵਧੀਆ ਨਿਕਲਿਆ। ਤੁਹਾਡੇ ਆਪਾਂ ਸਾਰੇ ਦਾ ਸਾਰਾ ਸ਼ੇਅਰ ਕੀਤਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਹਰੇਕ ਲਗਭਗ ਵਲੌਗ ਦੇ ਵਿੱਚ ਕਰਦਾ ਹੀ ਰਹਿਣਾ। ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਤੇ ਇੰਨਾ ਪਿਆਰ ਮੈਨੂੰ ਤੇ ਮੇਰੀ ਫੈਮਿਲੀ ਨੂੰ ਤੇ ਆਪਣੇ ਵਲੌਗਾਂ ਨੂੰ ਕਰਦੇ ਹੋ, ਤੁਹਾਡਾ ਬਹੁਤ ਧੰਨਵਾਦ। Thank you very very much. ਕੱਲ੍ਹ ਨੂੰ ਮਿਲਾਂਗੇ ਸਵੇਰੇ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ। ਸਾਨੂੰ ਦੋ ਛੁੱਟੀਆਂ, ਸਵੇਰੇ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।